लुधियाना ਦੇ ਵਿੱਚ ਸ਼ਿਵ ਸੈਨਾ 'ਗੂ ਤੇ ਹਮਲਾ ਕਰਨ ਵਾਲੇ ਦੋ ਨਿਹੰਗ ਸਿੰਘਾਂ ਨੂੰ ਕਾਬੂ ਕਰ ਲਿਆ ਗਿਆ ਜਦਕਿ ਇਹਨਾਂ ਦੇ ਤੀਸਰੇ ਸਾਥੀ ਦੀ ਭਾਲ ਜਾਰੀ ਹੈ ਮਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਲੁਧਿਆਣਾ ਖੰਨਾ ਤੇ ਫਤਿਹਗੜ ਸਾਹਿਬ ਦੀ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਮਲਜ਼ਮਾਂ ਨੂੰ ਫਤਿਹਗੜ ਸਾਹਿਬ ਦੀ ਪੁਲਿਸ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਕੋਲੋਂ ਕਾਬੂ ਕਰ ਲਿਆ ਤੇ ਇਹਨਾਂ ਦੇ ਕੋਲੋਂ ਸ਼ਿਵसेना ਆਗੂ ਦਾ ਸਕੂਟਰ ਵੀ ਬ੍ਰਾਹਮਤ ਕਰ ਲਿਆ ਗਿਆ ਸਵੇਰੇ ਕਰੀਬ 11:30 ਵਜੇ ਲੁਧਿਆਣਾ ਵਿੱਚ ਸ਼ਿਵसेना ਆਗੂ ਸੰਦੀਪ ਥਾਪੜ ਗੋਰਾ ਤੇ ਨਿਹੰਗ ਸਿੰਘਾ ਨੇ ਹਮਲਾ ਕਰ ਦਿੱਤਾ ਸੀ ਨਿਹੰਗ ਸਿੰਘਾ ਨੇ ਸੜਕ ਦੇ ਵਿੱਚਕਾਰ ਸ਼ਿਵसेना ਲੀਡਰ ਤੇ ਤਲਵਾਰਾਂ ਨਾਲ ਹਮਲਾ ਕੀਤਾ ਇਸ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਸੀ ਫੁਟੇਜ ਦੇ ਵਿੱਚ ਨਿਹੰਗ ਸਿੰਘ ਸੰਦੀਪ ਥਾਪੜ ਤੇ ਸਿੱਧੀਆਂ ਤਲਵਾਰਾਂ ਮਾਰਦੇ ਨਜ਼ਰ ਆ ਰਹੇ ਸਨ ਹਮਲੇ ਤੋਂ ਬਾਅਦ ਨਿਹੰਗ ਸਿੰਘ ਸ਼ਿਵसेना ਲੀਡਰ ਦਾ ਸਕੂਟਰ ਲੈ ਕੇ ਫਰਾਰ ਹੋ ਗਏ ਜਿਸ ਤੋਂ ਬਾਅਦ ਸੰਦੀਪ ਨੂੰ ਸਿਵਲ ਹਸਪਤਾਲ ਤੱਲ ਲਿਜਾਇਆ ਗਿਆ ਜਿੱਥੇ ਉਸਦੀ ਗੰਬੀਰ ਹਾਲਤ ਨੂੰ ਵੇਖਦਿਆਂ ਹੋਇਆਂ ਸੀਐਮਸੀ ਰੈਫਰ ਕਰ ਦਿੱਤਾ ਗਿਆ ਸੀ ਜਿੱਥੇ ਉਸਦੀ ਹਾਲਤ ਸਥਿਰ ਹੈ ਉੱਥੇ ਇਸ ਵਾਰਦਾਤ ਤੋਂ ਬਾਅਦ ਪੁਲਿਸ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਤੇ ਉਕਤ ਮੌਲਜਮਾਂ ਨੂੰ ਸ਼ਰੀਫ ਅਤੇ ਗੁਰਸਾਹਿਬ ਦੇ ਵਿੱਚ ਕਾਬੂ ਕਰ ਲਿਆ ਗਿਆ ਪੁਲਿਸ ਨੇ ਇਸ ਮਾਮਲੇ ਦੇ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ ਹੈ ਅੱਜ ਜਿਹੜਾ ਸਵੇਰੇ 11:40 ਮਿੰਟ ਤੇ ਸੰਦੀਪ ਥਾਪਰ ਜਿਹੜਾ ਸਿਵ ਸੈਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰ ਐਜ਼ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਧਾਫਰ ਦੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਬਾਅਦ 'ਚ ਉਹਨਾਂ ਨੂੰ ਡੀ ਐਮ ਸੀ 'ਚ ਰੈਫਰ ਕੀਤਾ ਜਿੱਦਾਂ ਉਥੇ ਇਲਾਜ ਚੱਲ ਰਿਹਾ ਤੇ ਨਾ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਇੱਕ ਬਹੁਤ ਹੀ ਡੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ ক্লোਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਖੰਨਾ ਫਤਿਹਗੜ੍ਹ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ੍ਹ ਸਾਹਿਬ ਮੇ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉਥੇ ਅਰੈਸਟ ਕੀਤਾ ਤੇ ਕੁਝ ਦਿਨ ਪਹਿਲਾਂ ਤੋ ਹੁਣ ਪੜੇ ਸਾਹਮਣੇ ਇੱਥੇ ਲੈ ਕੇ ਆਏ ਤੇ ਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤਿਹਗੜ੍ਹ ਸਾਹਿਬ ਉਹ ਤੁਹਾਨੂੰ ਥੋੜਾ ਬਰੀਫ ਕਰਨਗੇ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਅ ਇੱਕ ਮਾਨਹਨਟ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ 2 ਕਯੂ ਸੀ ਉਹਨਾਂ ਨੂੰ ਲੱਭਣ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਐਨ ਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪਲਸ ਨੂੰ ਹੈਂਡਓਵਰ ਕੀਤਾ ਜੇ ਡਿਟੇਲ ਐਗਜ਼ਾਮਨ ਕਰਾਂਗੇ ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਨਹੀਂ ਬਿਲਕੁਲ ਇਹ ਇਨਾਂ ਨੇ ਨਿਹੰਗੀ ਹੈ ਇਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਭਾਈ ਨਿਹੰਗੀ ਹੈ ਅਸੀਂ ਇਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ ਉਹ ਨਿਕਲਵਾ ਰਹੇ ਹਾਂ ਤੋਂ ਤਾਈਓ ਵਾਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਜਾਂ ਕੋਈ ਰੀਜਨ ਹੈ ਉਹ ਅਸੀਂ ਐਗਜੈਕਟ ਬਤਾ ਪਾਉਂਦੇ ਹਾਂ ਇਹ ਬਾਪਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਅੰਮ੍ਰਿਤਸਰ ਚੱਕਿਆ ਸੀ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤਸਰ ਚੱਕਿਆ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉੱਥੇ ਮਤਲਬ ਰਹਿੰਦੇ ਨੇ ਬਟ ਆਗੇ ਤੇ ਪੂਰਬੀ ਕੋਈ ਨੇਤਾ ਸੀਗਾ ਇਹਨਾਂ ਦੇ ਜਿਹੜਾ ਮੋਤੀ ਨਗਰ ਮੋਤੀ ਨਗਰ ਛਾਹ ਟ੍ਰਾਂਸਪੋਰਟ ਨਗਰ ਮੋਤੀ ਨਗਰ ਇਹਦਾ ਨਾਮ ਵੀ ਹੈ ਪੂਰਬੀ ਸੀ ਕੋਈ Hindu ਨੇਤਾ देखो प्राइमरी अभी क्योंकि ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਸੇਅਰ ਕਰਾਂਗੇ ਇਹਨਾਂ ਨੂੰ ਮਿਲਿਆ ਕੀ ਕੀ ਆ ਜੀ ਨੇ ਅੱਜ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਇਹ ਖੋਗੇ ਭੱਜੇ ਸੀਗੇ ਬਾਕੀ ਅਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੋ ਉਹ ਥਰਡ ਪਰਸਨ ਆਇਡੈਂਟੀਫਾਈ ਹੋਗੇ ਹਾਂ ਉਹ ਆਇਡੈਂਟੀਫਾਈ ਹੋ ਗਿਆ ਟੈਲ ਸਿੰਘ ਅਜੇ ਉਹਦਾ ਨਾਮ ਟੈਲ ਸਿੰਘ ਦੱਸਿਆ ਜਾ ਰਿਹਾ ਸਰ ਇਹਨਾਂ ਨੂੰ ਵੀ ਮਾਰਨਾ ਸੀ ਕਿਉਂਕਿ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਸਿਵਲ ਦੇ ਦੇਖੋ ਪ੍ਰਾਈਮਾ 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 ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਨਾ ਚਾਹੁੰਦੇ ਹਾਂ ਕਿ ਇਹ ਪ ਨਦਰ ਫਤੇਗੜ ਸਰ ਨਹੀਂ ਇਹ ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਤੇ ਨਹੀਂ ਫਤੇਗੜ ਸਾਹਿਬ ਤੋਂ ਓਕੇ ਨਹੀਂ ਨਹੀਂ ਅਸੀਂ ਰਸਤੇ ਕੋਈ ਦੇਖੋ ਏਡੇ ਨਾਕੇ ਹੁੰਦੇ ਨੇ ਲੁਧਿਆਣਾ ਪੁਰਸੇ ਲੈ ਕੇ ਫਤੇਗੜ ਸਾਹਿਬ ਨੇ ਕਰਨੇ ਲਾਇਆ ਨਹੀਂ ਦੇਰੀ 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 ਸੋ ਮਨੀ ਇਨਪੁਟ ਐਂਡ ਜਿਹਦੇ ਕਰਕੇ ਇਹ ਫੜੇ ਗਏ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਟਸ ਵਾਈ ਵੀ ਆਰ ਸਕਸੈਸਫੁਲੀ ਕੋਰਟ देम ਐਂਡ ਕੋਈ ਨਾ ਕੋਈ ਸਾਰੇ ਡਿਸਟ੍ਰਿਕਟਾਂ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ-ਜਿੱਥੇ ਗਏ ਕਿਉਂਕਿ ਬਹੁਤ ਹੀ ਛੋਟੇ-ਛੋਟੇ ਰਸਤੇ ਵੀ ਹੈਗੇ ਐਂਡ ਬڑے ਸਾਈਡ ਵਾਲੇ ਰਸਤੇ ਹੈਗੇ ਜ਼ਰੂਰੀ ਨਹੀਂ ਹੁੰਦਾ ਕਿਬਲ ਹਾਈਵੇ ਤੇ ਹੀ ਉਹ ਨਾਕੇ ਤੋਂ ਹੀ ਨਿਕਲੇ ਬਿਕੋਜ਼ ਇਹ ਅਲਰਟ ਸੀਗੇ ਕ੍ਰਾਈਮ ਕਰਕੇ 도ੜੇ ਸੀਗੇ ਤੋਂ ਨੇਚਰਲੀ ਕ੍ਰਿਮੀਨਲ ਹੈ ਅਲਰਟ ਹੋ ਕੇ 도ੜਦੇ ਸਰ ਜੀ ਹਿੰਦੂ ਲੀਡਰਸ਼ਿਪ ਸਕਿਉਰਟੀ ਬਰੀਫ ਆਫ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕੀ ਜੋ ਨਹੀਂ ਅਲਟੀ ਚਲੇਗੀ ਨਹੀਂ ਜੇ ਤੁਸੀਂ ਇਹ ਸੈਕਸ਼ਨ ਵਾਲੇ ਕਹਿ ਰਹੇ ਸੀ ਨਹੀਂ ਨਹੀਂ ਤੁਸੀਂ ਦੇਖੋਗੇ ਅਨਫੋਰਚੂਨੇਟਲੀ ਜਿਹੜਾ ਇਹ ਇਨਸੀਡੈਂਟ ਹੋਇਆ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਬਾਤ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਜੇ ਉਹ ਐਕਸ਼ਨ ਲੈ ਲੈਂਦੇ ਤਾਂ ਬਹੁਤ ਹੀ ਅੱਛਾ ਹੋ ਜਾਂਦਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਸੀ ਨਹੀਂ ਅਸੀਂ ਡਿਟੇਲ ਐਕਟ ਐਕਟਿਵ ਹੁੰਦਾ ਸ਼ਾਇਦ ਹਾਦਸਾ ਨਾ ਹੁੰਦਾ ਅਸੀਂ ਡਿਟੇਲ ਇਨਕੁਆਰੀ ਉਸ ਤੇ ਉੱਤੇ ਬਿਠਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਉਗੇ ਐਸ ਪਰ ਫੈਕਟ ਅਸੀਂ ਕਾਰਵਾਈ ਕਰਾਂਗੇ ਜਿਹੜੇ ਖਾਣੇ ਕੀ ਹੋਗਾ ਜੇ ਗਵਰਨਮੈਂਟ ਡਿਪਲੋਏ ਹੁੰਦੇ ਨੇ ਕਿ ਇਹ ਫਾਰਮੈਟੀ ਬੇਸਿਸ ਤੇ ਡਿਪਲੋਏ ਹੋਦੇ ਨੇ ਕਿ ਆਰ ਦੇ ਥੈਟ ਫਿਟ ਕੀ ਉਹ ਆਪਣਾ ਰੋਲ ਨਿਭਾ ਸਕੋ ਨਹੀਂ ਨਹੀਂ ਜੋ ਕਿਸੇ ਨੂੰ ਵੀ ਸਿਕਿਉਰਿਟੀ ਦਿੰਦੇ ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ ਕੋਈ ਥ੍ਰੈਟ ਪਰਸੈਪਸ਼ਨ ਹੁੰਦੀ ਹੈ ਉਸ ਦੇ ਬਿਹਾਤੇ ਅਸੀਂ ਬਿਹਾਬ ਤੇ ਅਸੀਂ ਜੋ ਹੈ ਸਿਕਿਉਰਟੀ ਪ੍ਰੋਵਾਈਡ ਕਰਦੇ ਆਂ ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਡਰਾਂ ਨਾਲ ਸਾਡੇ 6 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ ਕੋਈ ਅਫੇਜਿੰਗ ਗੱਲ ਨਹੀਂ ਹੈ ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਕੋਪਰੇਟ ਕਰ ਰਹੇ ਪੁਲਿਸ ਦੇ ਨਾਲ ਮਤਲਬ ਕੋਪਰੇਟ ਕਰਕੇ ਉਹ ਚੱਲ ਰਿਹਾ ਕੋਈ ਬੰਦੇ ਐਂਡ ਫਾਈਨਲੀ ਅਸੀਂ ਇੱਕ ਬੰਦਾ ਨਹੀਂ ਨਹੀਂ ਕੋਈ ਅਭੀ ਉਹ ਆਪ ਤੁਹਾਨੂੰ ਬਰੀਫ ਕਰਦੇ ਨਹੀਂ ਕੋਈ ਐੋ ਜੀ ਗੱਲ ਨਹੀਂ ਕੋਈ ਰੈਕੀ ਵੀ ਕੀਤੀ ਪਹਿਲਾਂ ਜਾਂ ਸਜਨ ਪ੍ਰੋਬੇ ਦੇ ਦੇਖੋ ਮੈਂ ਉਹੀ ਕਹਿ ਰਹਾ ਨਾ ਜੀ ਇਤਨਾ ਡੀਟੇਲ ਤੇ ਤਾਂ ਅਸੀਂ ਅਜੇ ਪੁਸ਼ਤਾਸ਼ੀ ਨਹੀਂ ਕਰੀ ਹੈ ਬਿਕੋਜ਼ 1 ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਸਰ ਕੋਈ ਗਵਰਨਮੈਂਟ ਸਸਪੈਂਡਰੀ ਇਨਵੈਸਟੀਗੇਸ਼ਨ ਚ ਕੋਈ ਟਾਈਮ ਪੈਰਲਲ ਨਹੀਂ ਹੈਗਾ ਨਹੀਂ ਨਹੀਂ ਅਭੀ ਫਿਲਹਾਲ ਅਸੀਂ ਹਰ ਐਂਗਲ ਤੋਂ ਅਸੀਂ ਚੈੱਕ ਕਰ ਰਹੇ ਹਾਂ ਜੋ ਵੀ ਐਂਗਲ ਸਾਹਮਣੇ ਆਇਆ ਉਹਨੇ ਨਾ ਸਰ ਫਤਿਹਗੁਰ ਸਾਹਿਬ ਕਿ ਸਰ ਕਿੱਥੇ ਛੁਪੇ ਕਿੱਥੇ ਹੋਏ ਸੀ ਫਤਿਹਗੁਰ ਸਾਹਿਬ ਇਹ ਮੈਡਮ ਨੇ ਤੁਹਾਨੂੰ ਦੱਸਿਆ ਕਿ ਇੰਜੀਨੀਅਰਿੰਗ ਕਾਲਜ ਹੈ ਬਰੂ ਬ੍ਰਾਂਡ ਸਾਹਿਬ ਜਿਹੜੀ ਯੂਨੀਵਰਸਿਟੀ ਹੈਗੀ ਹੈ ਜੀ ਇੰਜੀਨੀਅਰਿੰਗ ਕਾਲਜ ਦੇ ਨਾਲ ਸਰ ਆਪ ਕਹਿ ਸਕਦੇ ਮੈਂ ਮੈਂ ਫਤਿਹਗੜ੍ਹ ਹਾਂਜੀ ਫਤਿਹਗੜ੍ਹ ਸਾਰੇ ਫੜੇ ਗਏ ਜੀ ਤਿੰਨੋ ਜੜੇ ਫੜੇ ਨਹੀਂ ਹਜੇ ਦੋ ਅਸੀਂ ਐਪਰੀਹੈਂਡ ਕੀਤੇ ਹਜੇ ਇੱਕ ਹਜੇ ਵੀ ਮਤਲਬ ਸਕੌਨ ਰਹਿਗਾ ਅਸੀਂ ਬਹੁਤ ਜਲਦੀ ਹੋਣਗੇ ਜਿਹੜਾ ਕੰਡਿਆ ਵਾਲਾ ਜਿਹੜਾ ਹੈਗਾ ਜਿਹੜਾ ਟੈਕਸੀ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀਗਾ ਉਸ ਤੋਂ ਬਾਅਦ ਨੇ ਡੇਰੇ ਦੇ ਉੱਤੇ ਕਬਜ਼ਾ ਕੀਤਾ ਜਿਹੜਾ ਟਰਾਂਸਪੋਰਟ ਨਗਰ ਛੁੱਗੀਆਂ ਉੱਤੇ ਕਬਜ਼ਾ ਕੀਤਾ ਜੀ ਉਹਦੀ ਵੀ ਕੰਪਲੇਨਟ ਥਾੜਾ ਨੋਤੀ ਨਗਰ ਤੇ ਛੁੱਗੀਆਂ ਵਾਲੇ ਨੇ ਪਹਿਲੇ ਵੀ ਪ੍ਰੋਟੈਸਟ ਕੀਤਾ ਸੀਗਾ ਇਹਦੇ ਤੇ ਕਾਰਵਾਈ ਪਹਿਲੇ ਉਹ ਵੀ ਕੀਤੀ ਜਾਂਦੀ ਜਿਹੜਾ ਨਹੀਂ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਜੋ ਦੋ ਲੁਧਿਆਣੇ ਦੇ ਇੱਕ ਮਤਲਬ ਜੋ ਫੌਰੀ ਤੌਰ ਤੇ ਪਤਾ ਚੱਲੇ ਉਹ ਪਿੱਛੇ ਅਮਰitsar ਦਾ ਰਹਿਣਾ ਹੈ ਬਟ ਸਰ ਨਾਮ ਨਹੀਂ ਇਹਦਾ ਇੱਕ ਸਰਬਜੀਤ ਸਿੰਘ ਐਲੀਅਸ ਸਾਬਾ ਹੈ ਅਨ ਇੱਕ ਖਰਜੋਤ ਸਿੰਘ ਜੋਟਾ ਸਰ ਇਹ ਕੀ ਆ ਰਿਹਾ ਸੀ ਜਿਹੜੇ ਸਿਕਿਉਰਟੀ ਪਰਸਨਸ ਨਾਲ ਉਹ ਦੇਖਿਆ ਵੀ ਜਿਹੜਾ ਵੀਡੀਓ ਦੇ ਵਿੱਚ ਵਿਕ ਨਿਹੰਗ ਸਿੰਘ ਉਹਨੂੰ ਪਿਛਲੇ ਪਾਸੇ ਨੂੰ ਲੈ ਜਾਂਦੇ ਸਿਕਿਉਰਟੀ ਪਰਸਨ ਉਹ ਕੁਝ ਕਰ ਨਹੀਂ ਪਾਉਂਦਾ ਤਾਂ ਕੀ ਉਹਨੇ ਤੇ ਵੀ ਕੋਈ ਨਹੀਂ ਮੈਂ ਉਹੀ ਕਹਿ ਗਏ ਜੀ ਉਸਤੇ ਡਿਟੇਲਸ ਨਹੀਂ ਕੋਈ ਪੁਲਿਸ ਨੂੰ ਕੋਈ ਦੋ ਸਿਰਫ ਕਰ ਨਹੀਂ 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 ਉਸ ਤੋਂ ਕੋਈ ਸ਼ੂਟ ਕਰਨ ਦਾ ਕੋਈ ਆਰਡਰ ਨਹੀਂ ਹੈ ਕੋਈ ਗੋਲੀ ਚਲਾਉਣ ਦਾ ਆਰਡਰ ਨਹੀਂ ਹੈਗਾ ਜੀ ਇਹ ਕਿੰਨੇ ਗਏ ਜੀ ਹੁਣ ਇਹ ਸਿਪਸ ਨਾਲੇ ਰੋਪ ਲਾ ਰਹੇ ਸੀ ਵੀ ਪੁਲਿਸ ਦੇ ਵੱਲੋਂ ਜਿਹੜੇ ਦਿੱਤੇ ਗਏ ਨੇ ਸਾਨੂੰ ਸਿਕਿਉਰਟੀ ਕੋਈ ਇਹਨਾਂ ਕੋ ਆਰਡਰ ਨਹੀਂ ਹੈ ਕਿ ਟੈਕਟਿਕਲ ਪ੍ਰੋਟੈਕਸ਼ਨ ਤਾਈ ਹੁੰਦੀ ਜਾਂਦੀ ਹੈ ਕਿ में कानून सू हर बंद मतलब राइट देता है कि अंत सैल्फ प्रोटेक्शन में मतलब कानून का एक वाजिब फोर्स है यूज कर सकते हैं तो इन्हों भी कोई गल नहीं है कि गलत प्रसैप्शन है आई डोंट थिंक सो कोई नहीं फिलहाल जो प्राइमा फेसिस तीन बंद इन्वॉल्व है लेकिन मैं उ कह रहा कि असं हर एंगल तो एग्जामिन कर रहे हैं ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ ਇਨਟੈਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪੁੱਛਤਾ ਉਸ ਤੋਂ ਬਾਅਦ ਹੀ ਅਸੀਂ ਫਾਈਨਲ ਕੋਈ ਕਨਕਲੂਜਨ ਤੇ ਪਹੁੰਚ ਸਕਦੇ ਹਾਂ ਬ੍ਰੀਫ ਆਫ ਕਰਿਆ ਹਿੰਦੂ ਲੀਡਰ ਸੀ ਸੀਨ ਤੋਂ ਬਾਅਦ ਕੁਝ ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈਡਕਵਾਰਟਰ ਤੋਂ ਵੀ ਸਾਡੇ ਕੋਲੇ ਇਨਸਟਰਕਸ਼ਨ ਆਉਂਦੀ ਹੈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਅਸੀਂ ਜਦੋਂ ਇਹਨਾਂ ਨੂੰ ਫੜਿਆ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਤੇ ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ ਸਾਈਬਰ ਫਰੇਡਿੰਗ ਤੋਂ ਉਸ ਦਾ ਪ੍ਰੋਪਰ ਐਨਾਲਾਈਜ਼ਿਸ ਕਰਾ ਕੇ ਜੋ ਵੀ ਡੂੰਘਾਈ ਨਾਲ ਜੋ ਵੀ ਇਨਵੈਸਟੀਗੇਸ਼ਨ ਹੋਊਗੀ ਦੈਨ ਉਹਦੇ ਤੁਹਾਡੇ ਸਰਕਾਰੀ ਨਹੀਂ ਫਿਲਹਾਲ ਤੋਂ ਸਰਦੀਪ ਸਾਹਿਬ ਨੇ ਕਿਸ ਸਟੇਟਮੈਂਟ ਦਿੱਤੀ ਸੀ ਕਿ ਉਹਦੇ ਚ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨਰ ਲੁਧਿਆਣਾ ਨੂੰ ਦੱਸਤਾ ਸੀ ਮੇਰੇ ਤੇ ਹਮਲਾ ਹੋਣਾ ਹੈ ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ ਜਿਹਦੇ ਕਰਕੇ ਹੁਣ ਮੇਰੇ ਤੇ ਹਮਲਾ ਹੋਇਆ ਨਹੀਂ ਅਸੀਂ ਮੈਂ ਉਹੀ ਕਹਿ ਰਹਾ ਤਾਂ ਜੀ ਜਦੋਂ ਇਹ ਐਕਟਿਵ ਆ ਚੱਲ ਰਿਹਾ ਸੀ ਕਿ ਉਹਦੇ ਪਿੱਛੇ ਗਨਮੈਨ ਬੈਠਾ ਸੀਗਾ ਐਂਡ ਫਿਰ ਵੀ ਇਨਸੀਡੈਂਟ ਹੋਇਆ ਤਾਂ ਮੈਂ ਇਹ ਕਹਿੰਦਾ ਬੜਾ ਅਨਫੋਰਚੂਨੇਟ ਸਹੀ ਜੀ ਤੁਹਾਡਾ ਨਾਮ ਲੈ ਕੇ ਤੁਹਾਨੂੰ ਓਪਨਲੀ ਰਿਸਪਾਂਸਿਬਲ ਠਹਿਰਾਇਆ ਡੂ ਯੂ ਟੇਕ ਦਿਸ ਰਿਸਪਾਂਸਿਬਿਲਟੀ ਨਹੀਂ ਜੀ ਬਿਲਕੁਲ ਅਸੀਂ ਤਾਂ ਕਿਸੇ ਵੀ ਜ਼ਿੰਮੇਵਾਰੀ ਤੇ ਭਜਨ ਵਾਲੀ ਨਹੀਂ ਹੈਗੀ ਬਿਕੋਜ਼ ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਹੈ ਔਰ ਉਸ ਵਿੱਚ ਜਿੱਤ ਹਾਸਲ ਕੀਤੀ ਹੈ ਪਰ ਇਹਨਾਂ ਦੀ ਉਮਰਦਾਰੀ ਕਿੰਨੀ ਹੈ ਉਹਨਾਂ ਕੋਈ ਨੈਗਰਮ ਹੈਗੀ ਉਹ ਅਸੀਂ ਚੈੱਕ ਕਰਕੇ ਦੱਸਾਂਗੇ ਤਾਂ ਗਾਂਦਾ ਹੈ ਡਿਸਪੈਂਡ ਨਹੀਂ ਮੈਂ ਉਹੀ ਕਹਿ ਰਹਾ ਜੀ ਉਸ ਤੇ ਇੱਕ ਡਿਟੇਲ ਇਨਕੁਆਰੀ ਅਸੀਂ ਬਿਠਾਈ ਹੈ ਇਨਕੁਆਰੀ ਤੋਂ ਬਾਅਦ ਸਾਰੇ ਫੈਕਟ ਚੈੱਕ ਕਰਕੇ ਫ